ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ।
ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ। ਨਾਲ ਹੀ ਸੰਧੂ ਸਾਹਿਬ, ਹਾਂਜੀ, ਕੀ ਨਾਮ, ਸਰਦਾਰ ਜਗਦੀਪ ਸਿੰਘ ਜੀ ਸੰਧੂ, ਜਿਹੜੇ ਡੇਲੀ ਪੋਸਟ ਦੇ ਚੀਫ ਐਡੀਟਰ ਨੇ, ਤੇ ਉਹਨਾਂ ਵੱਲੋਂ ਜਿਹੜਾ ਬਹੁਤ ਹੀ ਮਹਾਨ ਉਪਰਾਲਾ, ਇਹ ਜਿਹੜਾ ਚੌਂਕ ਹੈ ਪੰਜ ਪਿਆਰਾ ਸਾਹਿਬ ਦੇ ਨਾਲ ਹੀ, ਇਹ ਚੌਂਕ ਦੀ ਜਿਹੜੀ ਹੈ ਇੱਕ ਸਾਲ ਵਾਸਤੇ ਇਹਨਾਂ ਨੇ ਸੇਵਾ ਲਈ ਹੈ ਤੇ ਹਰ ਜਗ੍ਹਾ ਇਹਨਾਂ ਨੇ ਜਿਹੜਾ ਬਚਨ ਕੀਤਾ, ਸਾਢੇ ਤਿੰਨ ਸੌ ਜਿਹੜੇ ਬੂਟੇ ਹੈ ਉਹ ਲਾਏ ਜਾ ਰਹੇ ਨੇ, ਤੇ ਉਹ ਜਿਹੜਾ ਬੂਟਾ ਪਹਿਲਾ ਬੂਟਾ ਹੈ, ਉਹ ਇੱਥੇ ਲਾਇਆ ਜਾ ਰਿਹਾ ਅੱਜ ਪੰਜ ਪਿਆਰੇ ਪਾਰਕ ਸਾਹਮਣੇ ਹੀ। ਦਲ ਪੰਥ ਬਾਬਾ ਬਿਧੀ ਚੰਦ ਜੀ ਦੀ ਛਾਉਣੀ ਹੈ ਤੇ ਬਾਬਾ ਜੀ ਜਿੱਥੇ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਜੀ, ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਜੀ, ਸੰਤ ਬਾਬਾ ਜੋਗਾ ਸਿੰਘ ਜੀ ਮਹਾਂਪੁਰਖ, ਬਾਬਾ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਬਾਬਾ ਜੀ ਆ ਜਾਓ ਮਹਾਂਪੁਰਖੋ, ਤੇ ਪ੍ਰਧਾਨ ਜੀ ਤਾਂ ਨਹੀਂ ਆਏ? ਚਲੋ ਬਾਬਾ ਜਰਨੈਲ ਸਿੰਘ ਜੀ, ਸਾਰੇ ਮਹਾਂਪੁਰਖ, ਸਾਰੇ ਪੰਜਾਬ 'ਚ ਹੀ ਇਹ ਬੂਟੇ ਲਵਾਏ ਜਾ ਰਹੇ ਨੇ। ਤੇ ਨਾਲ ਹੀ ਸੰਧੂ ਸਾਹਿਬ ਆ ਮਿੱਠਾ ਸਰ ਵੀ ਆ ਗੁਰਦੁਆਰਾ, ਪਰ ਲਵਾਇਓ ਵਧੀਆ ਵਧੀਆ ਬੂਟੇ। ਆਓ ਜੀ, ਡੇਲੀ ਪੋਸਟ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ। ਗੱਜ ਕੇ ਜੈਕਾਰੇ ਜਾਵੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਆ ਜਲ ਲਿਆ ਗੁਰਮੁਖ।
ਲਿਆਓ ਜਲ।
ਆ ਜਲ ਲਿਆ, ਲਿਆਓ ਜੀ ਬਾਬਾ ਜੀ, ਹਲੋ ਬਾਬਾ, ਬਾਬਾ ਜੀ ਆਓ ਮਹਾਂਪੁਰਖ, ਲਾਓ ਹੱਥ, ਲਓ ਜੀ, ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਡੇਲੀ ਪੋਸਟ ਹੋਰ ਵੀ ਤਰੱਕੀਆਂ ਕਰੇ। ਲਓ ਸੰਧੂ ਸਾਹਿਬ, ਬਹੁਤ ਬਹੁਤ ਵਧਾਈਆਂ।
ਅੱਛਾ ਬਾਬਾ ਜੀ, ਅਸੀਂ ਤੁਹਾਨੂੰ ਨਾ ਇਨਵਾਈਟ ਕੀਤਾ ਸੀ ਤੇ ਕਹਿੰਦੇ ਕਿ ਬਾਬਾ ਜੀ ਨਗਰ ਕੀਰਤਨ ਚ ਬਿਜ਼ੀ ਨੇ, ਪਰ ਮੈਨੂੰ ਲੱਗਦਾ ਹੈ ਕਿ ਜਦੋਂ ਗੁਰੂਆਂ ਨੇ ਚਾਹਿਆ ਹੈ ਨਾ, ਉਹੀ ਹੁੰਦਾ ਹੈ।
ਜੀ ਹੂੰ ਸੱਤ ਹੈ।
ਔਰ ਬਿਲਕੁਲ ਸਹੀ ਟਾਈਮ ਤੇ ਜਦੋਂ ਬੂਟੇ ਲਾ ਰਹੇ ਸੀ, ਉਸ ਵੇਲੇ ਤੁਹਾਡਾ ਇੱਥੇ ਪਹੁੰਚਣਾ।
ਹਾਂਜੀ ਹਾਂਜੀ ਫਿਰ ਹਾਂ ਬਿਲਕੁਲ, ਨਾਲੇ ਬਹੁਤ ਵੱਡੀ ਗੱਲ ਹੈ ਡੇਲੀ ਪੋਸਟ ਨੇ ਜਿਹੜੇ ਅੱਜ ਇਹ ਉਪਰਾਲੇ ਕੀਤੇ ਨੇ, ਜਿੱਥੇ ਜਗ੍ਹਾ ਜਗ੍ਹਾ ਜਿਹੜਾ ਹੈ, ਪੰਜਾਬ ਨਹੀਂ ਸਮੁੱਚੇ ਭਾਰਤ ਦੇ ਵਿੱਚ ਹੀ ਅਹ, ਜਿੱਥੇ ਕੋਈ ਨਿਊਜ਼ ਹੁੰਦੀ ਹੈ ਸਭ ਤੋਂ ਪਹਿਲਾਂ ਡੇਲੀ ਪੋਸਟ ਪਹੁੰਚਦਾ ਹੈ। ਤੇ ਅੱਜ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਤੇ ਸਾਢੇ ਤਿੰਨ ਸੌ ਬੂਟੇ ਜਿਹੜੇ ਇਹ ਲਾ ਕੇ ਆਰੰਭਤਾ ਕੀਤੀ ਜਾ ਰਹੀ ਹੈ। ਮੈਂ ਡੇਲੀ ਪੋਸਟ ਦੇ ਜਿਹੜੇ ਚੀਫ ਐਡੀਟਰ ਨੇ ਸੰਧੂ ਸਾਹਿਬ, ਤੁਹਾਡਾ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ। ਬਹੁਤ ਗੁਰੂ ਸਾਹਿਬ ਕਿਰਪਾ ਰੱਖਣ, ਚੜ੍ਹਦੀ ਕਲਾ ਬਖਸ਼ਣ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ।
ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।